ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਵੱਡਾ ਘਰ ਪਿੰਡ ਦਾ ਨਾਮ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਕੰਮ ਇਸ ਘਰ ਦੇ ਵਿੱਚ ਮਿੱਤਰੋ ਪਸ਼ੂ ਦਾ ਪਾਲਣ ਦਾ ਕਿੱਤੇ ਦਾ ਵਾ। ਤੇ ਜਿਸ ਘਰ ਦੇ ਵਿੱਚੋਂ ਮੈਂ ਤੁਹਾਨੂੰ ਜਾਨਵਰ ਦਿਖਾਉਣਾ ਵਾ ਨਾ ਮਿੱਤਰੋ, ਭਾਅ ਬਿਲਕੁਲ ਲੋਟ ਹੁੰਦੇ ਆ ਬਾਈ ਹੁਣਿਆਂ ਦੇ ਵੀ। ਬਸ ਜਦੋਂ ਵੀਡੀਓ ਪੈਂਦੀ ਹੈ ਤੇ ਕੰਮ ਹੁੰਦਾ ਮਿੱਤਰੋ ਸਿਰਫ ਘੰਟੇ ਅੱਧੇ ਘੰਟੇ ਦਾ ਹੀ, ਤੇ ਅੱਜ ਫਿਰ ਉਸੇ ਵਾਲਾ ਕੰਮ ਹੋਣ ਵਾਲਾ। ਦੋ ਵਿਖਾਉਣੀਆਂ ਵਾ ਤੁਹਾਨੂੰ ਮਿੱਤਰੋ ਵੱਛੀਆਂ ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਮੈਂਹ ਗੱਬਣ ਦੁੱਧੋਂ ਡਰਾਈ। ਜਾਨਵਰ ਟੋਟਲ ਵਿਖਾਉਣੇ ਆ ਤੁਹਾਨੂੰ ਮੈਂ ਚਾਰ ਤੇ ਇੱਕ ਮੈਂਹ ਵਿਖਾਉਣੀ ਆ ਤੁਹਾਨੂੰ ਮੈਂ ਤੋਕੜ ਕੱਲੀ। ਮਿੱਤਰੋ ਸਾਰੇ ਜਾਨਵਰਾਂ ਦੀ ਆਪਾਂ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਸਿਹਤਾਂ ਘਰ ਪਰਿਵਾਰ ਵੀਰੇ?
ਬਹੁਤ ਵਧੀਆ ਬਾਈ।
ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਵੀਰੇ ਆਪਣਾ ਨਾਮ ਦੱਸ ਦਈਏ ਬਾਈ।
ਹਾਂਜੀ। ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ।
ਹਾਂਜੀ।
ਹਰਪ੍ਰੀਤ ਬਾਈ, ਅੱਜ ਕਿੰਨੇ ਜਾਨਵਰ ਆਪਣੇ ਕੋਲੇ ਵੀਰੇ?
ਆਪਣੇ ਕੋਲ ਚਾਰ ਨਗ ਵਿਕਾਊ ਆ ਜੀ।
ਠੀਕ ਆ। ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹਦੀ ਕੀ ਡਿਟੇਲ ਆ ਵੀਰੇ?
ਇਹਦੀ ਡਿਟੇਲ ਹੈ ਜੀ, ਇਹ 7 ਮਹੀਨਿਆਂ ਦੀ ਗੱਭਣ ਆ ਜੀ।
7 ਮਹੀਨਿਆਂ ਦੀ ਗੱਭਣ ਆ।
ਹਾਂਜੀ।
ਠੀਕ ਆ, ਦੁੱਧੋਂ ਤਾਂ ਫਿਰ ਡਰਾਈ ਆ ਹਨਾ?
ਹਾਂਜੀ, ਦੁੱਧੋਂ ਡਰਾਈ ਆ।
ਠੀਕ ਆ ਬਾਈ। ਤੇ ਇਹਦੇ ਤਾਜੀ ਦਾ ਦੁੱਧ ਦਾ ਕੁਝ ਦੱਸਿਆ ਵੀਰੇ?
ਇਹਦਾ ਬਈ ਦੁੱਧ ਦੱਸਿਆ ਜੀ 13 ਕਿਲੋ ਤਾਜੀ ਦਾ।
ਠੀਕ ਆ ਬਾਈ।
ਹਾਂਜੀ।
ਸੂਆ ਐਤਕੀ ਇਹ ਕਿੰਨਵਾਂ ਸੂਗੀ ਵੀਰੇ?
ਸੂਆ ਤੀਜਾ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਅੱਛਾ, ਰੇਟ ਕੀ ਰਹੂਗਾ ਵੀਰੇ ਇਹਦਾ?
ਹਾਂਜੀ। ਰੇਟ ਇਹਦਾ 57,000 ਆ ਜੀ।
57,000 ਰੁਪਏ।
ਹਾਂਜੀ।
ਮਾਨਤਾਨ ਹੋ ਜਾਊਗਾ ਵੀਰੇ ਇਹਦੇ?
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਠੀਕ ਆ। ਕੱਢੇ ਬਾਹਰ ਤੋਰੀਂ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਜੇ ਅੱਜ ਤੁਸੀਂ ਇਹ ਗੱਲ ਵੀ ਸੋਚ ਲਓ ਵੀ ਆਪਾਂ ਘਰੋਂ ਝੋਟੀ ਵੀ ਵੇਚਦੇ ਆ ਨਾ, ਤੇ ਜਿਹਦਾ ਕੋਈ ਬਣੀ ਦਾ ਨਹੀਂ ਪਤਾ, ਜਿਹਦਾ ਕੋਈ ਸੂਣ ਦਾ ਨਹੀਂ ਪਤਾ ਹੁੰਦਾ, ਤੇ ਉਹ ਵੀ ਆਪਾਂ 50,000 ਰੁਪਈਆ ਮਾਮੂਲੀ ਜਿਹਾ ਰੇਟ ਕਰ ਦਿੰਦੇ ਆ। ਤੇ ਇਹ ਮਿੱਤਰੋ 7 ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ, 3 ਮਹੀਨਿਆਂ ਨੂੰ ਇਹਨੇ ਦੁੱਧ ਭਾਂਡੇ ਵਿੱਚ ਪਾਉਣ ਲੱਗ ਜਾਣਾ। ਤੇ ਫਿਰ ਤੁਸੀਂ ਮਿੱਤਰੋ ਇਹਦਾ 80-85 ਹਜ਼ਾਰ ਰੁਪਈਆ ਤਿਆਰੀ ਦੇ ਵਿੱਚ ਡਿਮਾਂਡ ਕਰਨੀ ਆ, ਕਿਉਂਕਿ ਡਿਮਾਂਡ ਨਹੀਂ, ਮੇਰੇ ਹਿਸਾਬ ਦੇ ਨਾਲ ਜਿਸ ਰੁੱਤ ਦੇ ਵਿੱਚ ਇਹਨੇ ਤਿਆਰ ਹੋਣਾ ਉਦੋਂ ਨੂੰ ਇਹਨੇ ਇੱਥੇ ਵਿਕ ਜਾਣਾ ਟੌਰਾਂ ਦੇ ਨਾਲ। ਲਿਬਾਸ ਮੈਂਹ ਦਾ ਚੰਗਾ ਵਾ, ਬਾਡੀ ਮੈਂਹ ਦੀ ਚੰਗੀ ਆ, ਬਣਤਰ ਮੈਂਹ ਦੀ ਚੰਗੀ ਆ, ਟਿਕਾਣਾ ਮੈਂਹ ਦਾ ਚੰਗਾ ਵਾ। ਜਿਹੜੇ ਭਰਾ ਨੂੰ ਮੈਂਹ ਪਸੰਦ ਆਊਗੀ, ਗੱਲਬਾਤ ਕਰਿਆ ਜੇ ਬਾਈ ਦੇ ਨਾਲ ਤੁਸੀਂ ਵੈਸੇ। ਤੇ ਮੈਂਹ ਦੀ ਸਰੀਰਕ ਵਾਲੇ ਪੱਖ ਆ, ਮੈਂਹ ਦੀ ਬਣਤਰ ਆ ਜਿਹੜੀ ਉਹ ਸਾਰੀ ਚੰਗੀ ਆ ਮਿੱਤਰੋ। ਤੇ ਹੁਣ ਤੁਸੀਂ ਇਹਦਾ ਸਿੰਗਾਂ ਸੁੰਗਾਂ ਦੀ ਬਣਾਵਟ ਵੇਖ ਲਓ, ਢਾਂਚੇ ਦੀ ਬਣਾਵਟ ਵੇਖ ਲਓ। ਬਾਕੀ ਫਿਰ ਵੱਡੀ ਗੱਲ ਇਹ ਆ ਵੀ ਮਿੱਤਰੋ ਦੁੱਧ 12-13 ਕਿਲੋ ਨੇ ਟੌਰ ਨਾਲ ਦਈ ਜਾਣਾ ਵਾ। ਤੇ ਆਪਾਂ ਨੰਬਰ ਲੈ ਲੈਂਦੇ ਆ ਵੀਰੇ ਦਾ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ ਮਿੱਤਰੋ ਬਾਈ ਦੇ ਨਾਲ। ਲੈ ਵੀ ਵੀਰੇ ਨੰਬਰ ਦਈ ਕਿ ਸੌਰੀ, ਇੱਕ ਆ ਮੈਂਹ ਵੀ ਹੈਗੀ, ਇਹਦੇ ਬਾਰੇ ਦੱਸ ਹੀ ਦੇ। ਵੱਛੀਆਂ ਪਈਆਂ ਹਜੇ, ਇਹਦੇ ਬਾਰੇ ਦੱਸੀ ਬਾਈ।
ਇਹ ਕੀ ਡਿਟੇਲ ਆ ਵੀਰੇ ਇਹਦੀ?
ਇਹ ਆ ਜੀ ਕੱਲੀ ਤੋਕੜ ਆ ਜੀ।
ਅੱਛਾ ਅੱਛਾ, ਮਿਲਦੀ ਮੁਲਦੀ ਕਿਵੇਂ ਆ ਬਾਈ?
ਹਾਂਜੀ, ਮਿਲਦੀ ਵੀਰ ਪਹਾੜੇ ਤੇ ਆ ਜੀ।
ਪਹਾੜੇ ਤੇ ਆ। ਚਵਾਈ ਕਿਵੇਂ ਲੱਗੀ ਆ ਵੱਡੇ ਬਾਈ?
ਹਾਂਜੀ, ਚਵਾਈ ਇੱਕ ਨੰਬਰ ਆ ਜੀ, ਪੋਲੀ ਆ ਜੀ।
ਠੀਕ ਆ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਹਾਂਜੀ, ਇਹਦਾ ਰੇਟ ਹੈ ਜੀ 46,000 ਰੁਪਈਆ।
46,000 ਰੁਪਏ। ਮਾਣ ਤਾਣ ਹੋ ਜਾਊਗਾ ਵੀਰੇ?
ਹਾਂਜੀ, ਮਾਣ ਤਾਨ ਹੋ।
ਬਣੀ ਬੁਣੀ ਹੈਗੀ ਕੋਈ ਕਿ ਨਹੀਂ ਵੀਰੇ?
ਨਹੀਂ ਬਾਈ, ਬਣੀ ਨਹੀਂ ਦੱਸੀ ਜੀ।
ਠੀਕ ਆ। ਅੱਛਾ, ਇਹਨੂੰ ਕੱਢੀ ਬਾਹਰ ਨੂੰ ਵੀਰੇ ਮਾੜਾ ਜਿਹਾ।
ਹਾਂਜੀ,
ਲੈ ਮਿੱਤਰੋ, ਲੇਵੇ ਲੂਵੇ ਦੀ ਮੈਂਹ ਬੜੀ ਪਤਲੀ ਸੁਪਤਰੀ ਆ ਯਾਰ। ਰੇਟ 46,000 ਰੁਪਈਆ ਸਾਰਾ ਇਹਦਾ, ਤੇ ਲੱਖ ਰੁਪਈਏ ਦੇ ਘੇਰਿਆਂ 'ਚ ਤੁਹਾਡੀਆਂ ਦੋ ਮਹੀਆਂ ਬਣ ਜਾਣੀਆਂ ਵਾ ਭਰਾਵੋ। ਜਿਹੜੇ ਪੁਰਾਣੇ ਲੈਣੀ ਉਹ ਤਾਂ ਤੁਸੀਂ ਆਪਦੀ ਮਰਜ਼ੀ ਤਾਂ ਆਪਦੀ ਕਰਨੀ ਆ ਵੈਸੇ, ਪਰ ਮੇਰਾ ਮਨ ਕਹਿੰਦਾ ਮੈਂਹ ਦੇ ਵਿੱਚ ਜਾਤ ਜੂਤ ਇਹਦੇ ਵਿੱਚ ਵੀ ਬਹੁਤ ਆ, ਦੁੱਧ ਇਹਨੇ ਵੀ 12-13 ਕਿਲੋ ਦਈ ਜਾਣਾ ਟੌਰਾਂ ਦੇ ਨਾਲ। ਤੇ ਇਹ ਜਿਹੜੀਆਂ ਦੋ ਹੋ ਗਈਆਂ ਬਾਈ ਮਿੱਤਰੋ ਮੱਝਾਂ, ਤੇ ਹੁਣ ਆ ਜਾਓ ਤੁਹਾਨੂੰ ਦੱਸ ਦਈਏ, ਦੋ ਦਿਖਾ ਦਈਏ ਵੱਛੀਆਂ। ਲੈ ਵੀਰੇ, ਇਹਨਾਂ ਦੀ ਕਿੰਨੀ ਕਿੰਨੀ ਉਮਰ ਆ ਵੱਛੀਆਂ ਦੀ ਦੋਵਾਂ ਦੀ ਬਾਈ?
ਇਹਨਾਂ ਦੀ ਜੀ ਇਹ 5-5 ਮਹੀਨੇ ਆ ਜੀ।
5-5 ਮਹੀਨੇ ਦੋਵਾਂ ਦੀ ਹੈ।
ਹਾਂਜੀ, ਇਹਦੀ ਥੋੜੀ ਜਿਹੀ ਘੱਟ ਹੋਊਗੀ ਜੀ।
ਅੱਛਾ, ਇਹਦੀ ਵੱਧ ਲਾ ਲਾ ਮਹੀਨਾ, ਇਹਦੀ ਘੱਟ ਲਾ ਲਾ, ਇੱਥੇ ਜਿਹੀ ਆ ਨਾ।
ਹਾਂਜੀ ਹਾਂਜੀ, ਇਹਨਾਂ ਦੋਨਾਂ ਦਾ ਰੇਟ 10,000 ਰੁਪਈਆ ਜੀ।
ਅੱਛਾ, ਇਹਨਾਂ ਦਾ ਰੇਟ ਦੋਵਾਂ ਦਾ ਕੀ ਆ? 10,000 ਰੁਪਈਆ ਦੋਵਾਂ ਦਾ ਰੇਟ ਆ। ਮਾਣ ਤਾਣ ਹੋ ਜਾਊਗਾ ਵਿੱਚੋਂ?
ਹਾਂਜੀ, ਮਾਣ ਤਾਨ ਕਰ ਦਾਂਗੇ ਜੀ,
ਠੀਕ ਆ ਬਾਈ। ਜੇ ਕੋਈ ਦੋਵੇਂ ਮਹੀਆਂ ਲਵੇ ਖਰੀਦ ਤੇ ਆਖੇ ਯਾਰ ਇਹਦਾ ਗਿਫਟ ਦੇ ਦੇ, ਫਿਰ ਵੀ ਕਰ ਸਕਦੇ ਹੱਲ ਵੱਲ ਕਿ ਨਹੀਂ?
ਵੇਖ ਲਾਂਗੇ ਜੀ ਮੌਕੇ ਤੇ ਜੀ।
ਦੇਖ ਲਾਂਗੇ। ਠੀਕ ਆ।
ਹਾਂਜੀ,
ਲੈ ਵੀ ਮਿੱਤਰੋ, ਦੋਵੇਂ ਵੱਛੀਆਂ, ਆਹ ਵੱਛੀ ਬਹੁਤ ਚੰਗੀ ਆ ਮਿੱਤਰੋ, ਚਿੱਟੀ ਵਾਧਾ ਤੇ ਕਾਲੇ ਕੰਨ ਆ ਇਹਦੇ, ਜਿਹੜੀ ਤੁਸੀਂ ਚੀਜ਼ ਨੂੰ ਚਾਹੁੰਦੇ ਹੁੰਦੇ ਆ। ਲੈ ਵੀ ਵੀਰੇ, ਨੰਬਰ ਦੇਈਂ ਕਰਾਂ ਦੇ ਵੱਡੇ ਬਾਈ ਜੀ, ਇੱਕ ਵਾਰੀ ਹੋਰ ਆਉਣ ਦੇ ਜੀ।
87259 87150, 87259 87150।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਜ਼ਿਲ੍ਹੇ ਮੋਗੇ ਦਾ ਪਿੰਡ ਆ ਵੱਡਾ ਘਰ, ਤੇ ਵੱਡੇ ਘਰ ਪਿੰਡ ਆ ਜਿਹੜਾ ਮਿੱਤਰੋ, ਜਦੋਂ ਤੁਸੀਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਆ, ਨੱਥੂ ਵਾਲੇ ਵਾਲਾ ਜਿੱਥੇ ਚੁਰਸਤਾ ਪੈਂਦਾ ਵਾ, ਉੱਥੇ ਇੱਕ ਸੜਕ ਨੱਥੂ ਵਾਲੇ ਨੂੰ ਤੇ ਇੱਕ ਵੱਡੇ ਘਰ ਨੂੰ ਆਉਂਦੀ ਹੈ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰ।